ਪੀਰੀ Fakiri Mauj ਚੈਨਲ ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ। ਦੋਸਤੋ, ਅੱਜ ਤੁਹਾਨੂੰ ਅਸੀਂ ਮਾਤਾ ਸ਼ੀਤਲਾ ਦੇ ਘਟਾਲੇ ਬਾਰੇ ਦੱਸਾਂਗੇ, ਜਿਹੜਾ ਕਿ ਤੁਹਾਡੀਆਂ ਹਰ ਮੁਸ਼ਕਲਾਂ ਨੂੰ ਦੂਰ ਕਰੇਗਾ। ਤੁਸੀਂ ਕੀ ਕਰਨਾ ਦੋਸਤੋ, ਜੇ ਤੁਹਾਨੂੰ ਰੁਕਾਵਟਾਂ ਮੁਸ਼ਕਲਾਂ ਪੈਂਦੀਆਂ ਜ਼ਿੰਦਗੀ ਦੇ ਵਿੱਚ, ਬਹੁਤ ਔਕੜਾਂ ਅੜਚਣਾਂ ਆਉਂਦੀਆਂ, ਕੋਈ ਕੰਮ ਨਹੀਂ ਬਣਦਾ, ਰੁਕਾ ਦਿਨ ਪਰ ਦਿਨ ਰੁਕਾਵਟ ਪੈਂਦੀ ਜਾ ਰਹੀ ਹੈ, ਹਰ ਪੈਰ 'ਤੇ ਮੁਸ਼ਕਲ ਮੁਸ਼ਕਲ ਆ ਰਹੀ ਹੈ, ਤਾਂ ਤੁਸੀਂ ਕੀ ਕਰਨਾ, ਸ਼ੁੱਕਰਵਾਰ ਵਾਲੇ ਦਿਨ ਚਾਰ ਲੱਡੂ ਲੈਣੇ ਆ। ਚਾਰ ਲੱਡੂ ਲੈ ਕੇ ਉਹਦੇ ਵਿੱਚ ਚਾਰ ਲੌਂਗ ਗੱਡ ਦੇਣੇ ਆ। ਚਾਰ ਲੌਂਗ ਗੱਡਣ ਤੋਂ ਬਾਅਦ ਤੁਸੀਂ ਇਹ ਜਿਹੜੇ ਚਾਰ ਲੱਡੂ ਆ ਆਪਣੇ ਸਿਰ ਤੋਂ ਇੱਕ ਇੱਕ ਕਰਕੇ ਸੱਤ ਵਾਰ ਵਾਰ ਲੈਣੇ ਆ। ਸੱਤ ਵਾਰ ਵਾਰਨ ਤੋਂ ਬਾਅਦ ਤੁਸੀਂ ਮਾਤਾ ਸ਼ੀਤਲਾ ਅੱਗੇ ਫਰਿਆਦ ਕਰਨੀ ਕਿ ਮਾਤਾ ਮੇਰਾ ਇਹ ਕੰਮ ਬਣ ਜਾਵੇ, ਰੁਕੇ ਹੋਏ ਕੰਮ ਜਿਹੜੇ ਵੀ ਮੇਰੇ ਰੁਕੇ ਕੰਮ ਆ, ਫਰਿਆਦ ਕਰ ਦੇਣੀ ਜਾ ਕੇ ਤੁਸੀਂ ਕਿਸੇ ਵੀ ਸ਼ੀਤਲਾ ਦੇ ਮੰਦਿਰ 'ਤੇ, ਕਿਤੇ ਮਾਤਾ ਥਾਨਾ ਵਾਲੀ ਦੇ ਸ਼ੀਤਲਾ ਮੰਦਿਰ ਦੇ ਵਿੱਚ ਤੁਸੀਂ ਜਿਹੜੇ ਚਾਰ ਲੱਡੂ ਚੜ੍ਹਾਏ ਆਣੇ ਆ। ਤਾਂ ਦੋਸਤੋ, ਤੁਸੀਂ ਚਾਰ ਲੱਡੂ ਚੜ੍ਹਾਉਂਗੇ, ਤੁਹਾਡੇ ਜਿੰਨੇ ਵੀ ਕੰਮ ਹੈ ਸਾਰੇ ਜਲਦ ਤੋਂ ਜਲਦ ਬਣ ਜਾਣਗੇ। ਤਾਂ ਦੋਸਤੋ, ਇਹੀ ਵੀਡੀਓ ਸੀ।